ਵੀਰ ਜੀ, ਮੈਂ ਤੁਹਾਡੇ ਤੋਂ ਸੁਣਿਆ ਸੀ ਕਿ ਦਰਬਾਰ ਸਾਹਿਬ ਕਿਸੇ ਦੀ ਅਰਦਾਸ ਹੁੰਦੀ ਹੈ, ਪਰ ਮੈਂ ਤੇ ਰੋਜ਼ ਅਰਦਾਸ ਸੁਣਦਾ ਦਰਬਾਰ ਸਾਹਿਬ ਦੀ, ਮੈਂ ਤੇ ਕਦੀ ਸੁਣਿਆ ਨਹੀਂ ਕਿਸੇ ਦੀ ਅਰਦਾਸ ਹੋਣ ਦੀ ਹੋਵੇ ਦਰਬਾਰ ਸਾਹਿਬ। ਵਾਕਿਆ ਕਿਸੇ ਦੀ ਅਰਦਾਸ ਹੋ ਰਹੀ ਹੈ?
ਦੇਖੋ ਪਿਆਰਿਓ, ਦਰਬਾਰ ਸਾਹਿਬ ਹਰਮਿੰਦਰ ਸਾਹਿਬ ਆਪਾਂ ਚਲੋ ਲਾਈਵ ਟੀਵੀ ਦੇ ਉੱਤੇ ਵੀ ਦੇਖਦੇ ਆ, ਕਦੇ ਕਿਸੇ ਦਾ ਪਾਰਟਿਕੂਲਰ ਨਾਮ ਲੈ ਕੇ ਵੈਸੇ ਉੱਥੇ ਅਰਦਾਸ ਕਰਦੇ ਨਹੀਂ ਆ, ਭਾਵੇਂ ਕੋਈ ਲੱਖਾਂ ਕਰੋੜਾਂ ਰੁਪਈਏ ਵੀ ਉੱਥੇ ਦੇ ਦੇਵੇ। ਹਾਂ, ਪਰ ਇਹਦੇ ਵਿੱਚ ਬਿਲਕੁਲ ਇਹ ਗੱਲ ਦੀ ਸੱਚਾਈ ਹੈ ਕਿ ਕੁਝ ਜੀਵਾਂ ਦੀ ਅਰਦਾਸ ਜਿਹੜੀ ਆ ਉਹ ਡੇਲੀ ਦਰਬਾਰ ਸਾਹਿਬ ਹੁੰਦੀ ਹੈ। ਜਦੋਂ ਆਪਾਂ ਅਰਦਾਸ ਨੂੰ ਪੜ੍ਹਦੇ ਹਾਂ ਜਾਂ ਅਰਦਾਸ ਕਿਤੇ ਧਿਆਨ ਨਾਲ ਸੁਣੀ ਨਾ, ਤੇ ਅਰਦਾਸ ਦੇ ਵਿੱਚ ਇੱਕ ਲਾਈਨ ਆਪਾਂ ਪੜ੍ਹਦੇ ਹਾਂ, ਪੰਜ ਪਿਆਰੇ ਚਾਰ ਸਾਹਿਬਜ਼ਾਦੇ 40 ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ। ਹਾਂ, ਜਿਹੜੇ ਜੀਵ ਪ੍ਰਭੂ ਦਾ ਨਾਮ ਧਿਆਉਂਦੇ ਆ, ਸੱਚੇ ਨਾਮ ਨੂੰ ਧਿਆਉਂਦੇ ਆ, ਨਾਮ ਦੇ ਨਾਲ ਜੁੜੇ ਰਹਿੰਦੇ ਆ, ਉਹਨਾਂ ਦੀ ਦਰਬਾਰ ਸਾਹਿਬ ਜਿਹੜੀ ਆ ਉਹ ਡੇਲੀ ਅਰਦਾਸ ਹੁੰਦੀ ਹੈ ਤੇ ਉਹਨਾਂ ਦੇ ਪ੍ਰਤੀ ਇਹ ਨਾਲ ਸ਼ਬਦ ਵੀ ਉਚਾਰਨ ਕੀਤਾ ਜਾਂਦਾ ਹੈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਹਨਾਂ ਦੀ ਕਮਾਈ ਦਾ ਧਿਆਨ ਧਰਿਆ ਜਾਂਦਾ ਹੈ। ਦੇਖੋ, ਭਾਵੇਂ ਕੋਈ ਬੰਦਾ ਲੱਖਾਂ ਕਰੋੜਾਂ ਰੁਪਈਆ ਡੇਲੀ ਕਮਾ ਰਿਹਾ ਹੈ, ਭਾਵੇਂ ਕੋਈ ਦਾਨ ਪੁੰਨ ਕਰਦਾ ਹੈ, ਕੁਝ ਵੀ ਕਰਦਾ ਹੈ, ਕੋਈ ਧਾਰਮਿਕ ਕਰਮ ਵੀ ਕਰਦਾ ਹੈ, ਕਿਸੇ ਦਾ ਜ਼ਿਕਰ ਨਹੀਂ ਆਉਂਦਾ ਉੱਥੇ। ਪਰ ਜਿਹੜੇ ਸੱਚੇ ਨਾਮ ਨੂੰ ਧਿਆਉਣ ਵਾਲੇ ਨੇ, ਨਾਮ ਦੀ ਕਮਾਈ ਕਰਨ ਵਾਲੇ ਨੇ, ਉਹਨਾਂ ਦੀ ਕਮਾਈ ਦਾ ਉੱਥੇ ਧਿਆਨ ਧਰਿਆ ਜਾਂਦਾ ਹੈ ਤੇ ਧਿਆਨ ਧਰ ਕੇ ਹੀ ਉਹਨਾਂ ਦੀ ਰਸਨਾ ਤੋਂ ਵਾਹਿਗੁਰੂ ਸ਼ਬਦ ਜਿਹੜਾ ਆਪਣੇ ਆਪ ਨਿਕਲਦਾ ਹੈ, ਉਹਨਾਂ ਦਾ ਨਾਮ ਲਿਆ ਜਾਂਦਾ ਜਿਹੜੇ ਨਾਮ ਨੂੰ ਧਿਆਉਂਦੇ ਆ।